ਨਹੀਂ ਕਰدا, ਆਂਟੀ ਘਰੇ ਈ ਆ। ہن ਰੈਂਗੋ ਨੂੰ ਅਸੀਂ ਕਿੱਦਾਂ ਲੈ ਜਾਈਏ ਪਾਰਟੀ 'ਚ?
ਕਹਿੰਦਾ ਚੁੱਕ ਲਾ ਦੋ ਤਿੰਨ ਵਾਰ, ਚੁੱਕ ਕੇ ਤਰਤਾਰਦਾ। ਰੈਂਗੋ।
ਤਾਂ ਨੂੰ ਵੇਖਣ ਡਿਆ।
ਰੈਂਗੋ ਨੇ ਜਾਣਾ ਵਾ?
ਰੈਂਗੋ ਖੁਰਕਣ ਡਿਆ ਵਾ, ਨਹਾਤਾ ਹੈ ਨਹੀਂ, ਇਹਨੂੰ ਕਿੱਦਾਂ ਲੈ ਜਾਈਏ?
ਕੱਲ੍ਹ ਨੂੰ ਨਹਾਤਾ, ਪਰਸੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਠੀਕ ਠਾਕ, ਵਧੀਆ। ਤੇ ਸਾਨੂੰ ਸਿਆਲ ਦਾ ਪਹਿਲਾ ਪ੍ਰੋਗਰਾਮ ਆ ਗਿਆ, ਸਿਆਲ ਹਲੇ ਸ਼ੁਰੂ ਹੋਇਆ ਵਾ ਤੇ ਨਾਲ ਈ ਪ੍ਰੋਗਰਾਮ ਪਹਿਲਾ ਅੱਜ ਹੈਗਾ ਤੇ ਤਿਆਰ ਹੋ ਗਏ ਆ, ਬਸ ਚੱਲੇ ਆ। ਚੱਲੇ ਕਿੱਥੇ ਆ? ਜਲੰਧਰ ਚੱਲੇ ਆ ਤੇ ਬਾਕੀ ਦੱਸਦੇ ਆ ਤੁਹਾਨੂੰ ਕਾਰ 'ਚ ਬਹਿ ਕੇ। ਹਲੇ ਤਿਆਰ ਹੋਣ ਡਏ ਸਾਰੇ ਜਣੇ। ਮੈਂ ਤਿਆਰ ਹੋ ਗਿਆ, ਸਾਡਾ ਸਭ ਤੋਂ ਵੱਧ ਰੌਲਾ ਸੀ।
ਸਾਡਾ ਰੈਂਗੋ ਅਸੀਂ ਛੱਡ ਦੇਣਾ ਘਰ।
ਰੈਂਗੋ ਨੂੰ ਹੁਣ ਛੱਡ ਕੇ ਜਾਣਾ ਪੈਣਾ, ਰੈਂਗੋ ਨੂੰ ਨਾਲ ਲੈ ਕੇ ਕਿੱਥੇ ਜਾਣਾ?
ਆਂਹਦਾ ਮੈਨੂੰ ਚੁੱਕ ਲਾ।
ਉਹ ਵੀ ਪਰਾਂ ਨੂੰ ਚੱਲ ਗਿਆ। ਡੈਡੀ, ਤੁਸੀਂ ਉਹਨੂੰ ਆਪ ਖੋਲ੍ਹਿਆ, ਆਪ ਖੋਲ੍ਹ ਕੇ ਤੇ ਆਪ ਤੁਸੀਂ ਮਗਰ ਲਾਉਣ ਡਏ ਹੁਣ।
ਮੈਂ ਖੋਲ੍ਹਿਆ, ਮੈਂ ਕਿਹਾ ਬਾਥਰੂਮ ਕਰ ਲੂਗਾ, ਮੁੜ ਕੇ ਵਿੱਚ।
ਏ ਮੰਮੀ ਦੀ ਚੁੰਨੀ। ਹਾਂ। ਚਲੋ ਮੰਮੀ, ਲੋਸ਼ਨ ਨਾਲ ਈ ਖੜਨਾ ਵਾ?
ਇਹ ਨਾ ਹੱਥ ਖੁਸ਼ਕ ਹੋ ਜਾਂਦੇ ਬਾਹਰ।
ਆਪਾਂ ਚੱਲੇ ਕਿੱਥੇ ਆ, ਇਹ ਵੀ ਦੱਸ ਦਿਓ ਨਾ, ਮੈਂ ਨਹੀਂ ਦੱਸਿਆ।
ਆਪਾਂ ਚੱਲੇ ਆਂ, ਅਮਨ ਦੀ ਭੈਣ ਦੇ ਪਾਰਟੀ ਆ। ਉਹਦੇ ਜੇਠ ਜਠਾਣੀ ਆਏ ਆ ਬਾਹਰੋਂ।
ਅੱਛਾ।
ਉਹਨਾਂ ਦੇ ਬੱਚੇ ਦਾ, ਉਹਨਾਂ ਦੇ ਫੰਕਸ਼ਨ।
ਪ੍ਰੋਗਰਾਮ ਕਿੱਥੇ ਹੈਗਾ, ਪੈਲਸ 'ਚ ਆ ਕਿ ਘਰ 'ਚ ਹੈਗਾ?
ਪੈਲਸ, ਬੱਸ ਸਟੈਂਡ ਲਾਗੇ।
ਚਲੋ ਫਿਰ ਚੱਲੀਏ ਫਿਰ, ਚਲੋ ਤੁਰੋ, ਤੁਰੋ।
ਆ ਜਾ ਅਮਨ।
ਰੈਂਗੋ ਨੂੰ ਘਰੇ ਛੱਡ ਕੇ ਜਾਣਾ ਪੈਣਾ ਵਾ।
ਅੰਦਰ, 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 ਅੰਦਰ।
ਵੀਰ ਜੀ, ਅੰਦਰ ਆਓ ਹੁਣ, ਨਹੀਂ ਲੈ ਕੇ ਜਾਣਾ ਤੈਨੂੰ।
ਅੰਦਰ ਚੱਲ, ਅੰਦਰ। ਅੰਦਰ, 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 ਅੰਦਰ। ਚੱਲ ਅੰਦਰ।
ਓਏ। ਚੱਲ, ਚੱਲ। ਰੈਂਗੋ, ਆ ਜਾ, ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਬੂਹਾ ਨਾ ਖੋਲ੍ਹਿਆ ਕਰੋ।
ਆ ਗਿਆ, ਆ ਗਿਆ।
ਆ ਚਿਕਨੀ ਲਾ ਦੋ।
ਚਲੋ, ਚਲੋ ਮੰਮੀ, ਚਲੋ, ਚਲੋ। ਚਲੋ, ਬਾਏ। ਚਮਕਾ ਦੇ, ਚਮਕਾ ਦੇ।
ਮੈਂ ਸ਼ੇਰਾ ਸਾਡੀ ਵੀ ਧੋ ਦੂ ਤੇ।
ਅਸੀਂ ਨਾਲ ਲਾਈ ਵੀ ਸਾਡੀ ਵੀ ਗੱਡੀ ਨਾਲ ਈ ਧੋ ਦੂ ਭਰਨੇ। ਫੱਬਦਾ ਉਹਦਾ ਤੂੰ ਕੰਮ ਕਰਦਾ ਸ਼ੇਰੇ।
ਫੇਰ ਉਹ ਹਾਲ ਹੋ ਗਿਆ, ਕਿੰਨਾ ਉਹ ਹਾਲ ਹੋ ਗਿਆ ਫੇਰ।
ਚਾਬੀ ਲੈ ਆਏ ਆ?
ਚਾਬੀ ਲਿਆਂਦੀ ਆ।
ਫੇਰ ਠੀਕ ਆ। ਮੈਂ ਨਹੀਂ ਭਰਾਵਾ, ਕੱਲ੍ਹ ਅਸੀਂ ਆਏ, ਮੈਂ ਤੇ ਧੋਨੀ ਚੱਲੇ ਤੇ ਮੋਟਰਸਾਈਕਲ ਦੀ। ਵੀਰ, ਅਸੀਂ ਸਿਆਣੇ, ਮਾਂ ਨੇ ਸਿਆਣਾ ਪੁੱਤ ਈ ਜੰਮਿਆ ਸੀਗਾ। ਤੂੰ ਏਦਾਂ ਈ ਗੱਡੀ ਧੋ ਧੋ ਕੇ ਡੈਡੀ ਗਾੜੀ ਨੰਬਰ ਬਣਾਈ ਜਾਂਦਾ ਆਪਣੇ ਘਰ ਵੀ, ਬੜੀ ਸਾਂਭਦਾ ਗੱਡੀ। ਇੱਕ ਸਾਡੇ ਘਰਦਿਆਂ ਨੂੰ ਇਹ ਉਹ ਪੰਪ ਦਿੰਦਾ, ਸ਼ੇਰਾ ਰੋਜ਼ ਗੱਡੀ ਧੋਂਦਾ। ਮੈਂ ਇੱਕ ਤੇ ਸ਼ੇਰੇ ਨੂੰ ਕਹਿਣਾ, ਅੰਦਰ ਅੰਦਰ ਓਹਲੇ ਹੋ ਕੇ ਧੋਇਆ ਕਰ, ਸਾਹਮਣੇ ਨਾ ਧੋਇਆ ਕਰ।
ਵੀਰ, ਪੱਗ ਬੰਨ੍ਹੀ ਦਿਖੂਗੀ ਵਿੱਚ ਵੀ।
ਕਿੱਥੇ ਦਿਖਦੀ ਆ? ਵੇਖ ਲੈਨੇ ਹੁਣੇ। ਵੇਖ ਲੈ, ਕਿੱਥੇ ਦਿਖਦੀ ਆ? ਲੈ।
ਆ ਵੇ ਇੱਥੇ।
ਅੱਛਾ, ਇਹਦੇ ਚ, ਇਹ ਚ ਤੇ ਨਾ ਧੋਤਿਆਂ ਵੀ ਦਿਖਣੀ ਆ।
ਨਹੀਂ, ਨਹੀਂ ਤਾਂ।
ਏਦਾਂ ਕਿੱਦਾਂ ਯਾਰ, ਨਹੀਂ। ਚਲੋ। ਕੀ?
ਮੱਝ ਟੋਕਰਾ ਖਾਓਗੇ ਪਕੌੜਿਆਂ ਦਾ ਤੁਸੀਂ ਚੌਵੇਂ ਜਣੇ।
ਟੋਕਰਾ ਕਿਉਂ ਖਾਣਾ ਮਾਮਾ, ਅਸੀਂ ਤਾਂ ਪਲੇਟ 'ਚ ਖਾਵਾਂਗੇ।
ਪਾਪਾ ਜੀ ਕਹਿੰਦਾ ਵਾ, ਇਹ ਸਾਡਾ ਪਾਪਾ ਜੀ ਇਹਨਾਂ ਦੇ ਪਾਪੇ ਨੂੰ ਕਹਿੰਦਾ, ਅੱਜ ਵਾਂਢੇ ਗਿਆ, ਖਾਊ ਟੋਕਰਾ ਪਕੌੜਿਆਂ ਦਾ।
ਅੱਜ ਤੁਸੀਂ ਖਾਓਗੇ।
ਇਹ ਪਾਪਾ ਜਿਹੜਾ ਐ, ਜੇਹੜੀ ਬਿਆਨਬਾਜ਼ੀ ਕਰਦਾ ਨਾ, ਉਲਟ ਹੋ ਜਾਂਦੀ ਆ। ਇਹ ਪਾਪੇ ਦੀ ਬਿਆਨਬਾਜ਼ੀ ਸਾਡੇ ਉਲਟ ਨਹੀਂ ਹੋ ਜਾਂਦੀ ਮੰਮੀ? ਓਏ,
ਮਿੱਟੀ ਆ ਗਈ ਧੋਨੀ, ਹੋਰ ਪਰੇ ਕਰ।
Rate my outfit, bro. ਪੂਰਾ ਘੈਂਟ ਲੱਗਾ, ਵਧੀਆ। ਮੇਰੇ ਕੈਮਰੇ 'ਚ ਵਿਖਾ, ਮੇਰੇ ਵਲੌਗ 'ਚ ਵਿਖਾ, ਪਿੱਛੇ ਹੋ, ਪਿੱਛੇ ਹੋ। ਕਰ ਗੱਲ।
ਏਦਾਂ ਕਰ ਲੈਂਦੇ ਆ। ਧੋਨੀ ਉਹ ਬਣਿਆ ਓਏ, ਉਹ ਬਣਿਆ ਜਿਹਨੇ ਕੈਮਰੇ ਨਹੀਂ, ਇਹ
ਸੰਘਾ ਬਣਿਆ, ਸੰਘਾ ਸਟੂਡੀਓ।
ਇਹ ਕਰਕੇ ਉਹ।
ਉਹ ਧੋਨੀ, ਇਹੋ ਜਿਹਾ
ਚੱਲ 500 ਰੁਪਏ ਹੋ ਗਏ ਭਾਜੀ।
ਦਾ ਮੈਂ ਜੀਪੇ ਕਰਦਾ ਵਾਂ। ਚਲੋ, ਚਲੋ ਫਿਰ ਬਹੁਤ। ਹੈਂ? ਓ ਯਾਰ, ਆਹੋ, EMI ਬਣਾ ਲਈਏ।
ਜ਼ਰੂਰ, ਜ਼ਰੂਰ।
ਚੱਲ ਠੀਕ ਆ ਫਿਰ, ਓਕੇ।
ਫੁੱਲ ਵਾਲੀ ਗੱਡੀ ਵੀ।
ਨਹੀਂ, ਉਹ ਪ੍ਰੋਗਰਾਮ ਹੋਰ ਹੋਣੇ ਨਾ ਹੋਟਲ ਵਗਾ, ਤਾਂ ਕਰਕੇ। ਪਤਾ ਨਹੀਂ ਹੁਣ ਸਹੀ ਵੜੇ ਕਿ ਗਲਤ ਵੜੇ ਆ, ਲੱਗ ਜਾਣਾ ਪਤਾ ਗਾੜੀ। ਹੋਰ ਹੀ ਕਿਸੇ ਦੇ ਪ੍ਰਾਹੁਣਿਆਂ ਨੂੰ ਜਾ ਕੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰੀ ਜਾਇਓ। ਹੈਂ?
ਆਪਣਿਆਂ ਨੂੰ ਪਛਾਣ ਕੇ ਬੁਲਾਵਾਂਗੇ।
ਆਪਣਿਆਂ ਨੂੰ ਤਾਂ ਪਛਾਣ ਲੈਣਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਾਸੜ ਜੀ, ਸਤਿ ਸ੍ਰੀ ਅਕਾਲ। ਉਹ ਵਿਚਾਰੇ ਦੀ ਫੇਰ ਕਪੈਸਿਟੀ ਵੀ ਜ਼ਿਆਦੀ ਆ ਨਾ, ਉਹਦਾ ਮਸਲਾ ਵੀ ਜ਼ਿਆਦਾ ਬਣ ਜਾਂਦਾ ਵਾ। ਮੈਂ ਕੀ ਆਖਣ ਡਿਆ ਵਾਂ, ਪਿੱਛੇ ਨੂੰ ਹੋ ਤੁਸੀਂ ਕੁੜਤੇ ਪਜਾਮੇ ਵਾਲੇ, ਥੱਲੇ ਪਹਿਲੇ ਫਲੋਰ ਤੇ ਮੀਟਿੰਗ ਚੱਲਣ ਡਈ BJP ਦੀ, ਵੜ ਜਾਣਾ ਸੀ ਉੱਥੇ ਕਿ ਬੋਲੇ ਸੋ ਨਿਹਾਲ ਕਰਦੇ। ਆਹੋ, ਨਹੀਂ, ਪਹਿਲੇ ਨੰਬਰ ਤੇ ਮੈਂ BJP ਦੀ ਮੀਟਿੰਗ ਚੱਲਣ ਡਈ, ਉੱਥੇ ਵਾੜਨੇ ਚਾਹੀਦੇ ਕੁੜਤੇ ਪਜਾਮੇ ਵਾਲੇ ਸਾਰੇ। ਆਹੋ। ਤੁਸੀਂ ਓਦਾਂ ਲੱਗਣ ਡੇ ਜਿੱਦਾਂ ਉਹ ਹੁੰਦੇ ਨਹੀਂ ਆ ਪੁਲਿਸ ਅਫਸਰ ਕੋਈ ਵੱਡਾ, ਤੁਸੀਂ ਆਹ ਦਾੜ੍ਹੀ ਦੂੜ੍ਹੀ ਉਹਦੇ ਵਾਂਗੂ ਲੱਗਣ ਡੇ ਤੁਸੀਂ ਪੂਰੇ। ਉਹ ਐਂ ਹੱਥ ਹੀ ਜੋੜਨੇ ਆ। ਇਹ ਆਹ ਆ ਗਿਆ ਈ। ਯਾਰ, ਆਹ ਗਲਤ ਗੱਲ ਵਾ, ਵਿਚਾਰੇ ਨੂੰ ਛੱਡ ਕੇ ਆਏ ਤੁਸੀਂ। ਸਾਡੀ ਲਿਫਟ ਚ ਹਲੇ ਓਵਰਲੋਡ ਨਹੀਂ ਹੋਇਆ, ਤੈਨੂੰ ਟਰਾਈ ਕਰਨਾ ਚਾਹੀਦਾ ਸਾਡੇ ਵਾਲੇ ਪਾਸੇ। ਚਲੋ ਹੁਣ ਉਹਨਾਂ ਬਾਹਰ ਆਉਣਾ ਵਾ, ਮੈਂ ਉਹਨਾਂ ਬਾਹਰ ਆਉਣਾ। ਚਲੋ, ਚਲੋ। ਚਲੋ, ਚਲੋ। ਚਲੋ, ਚਲੋ, ਚਲੋ। ਉਦਣ ਵੀਡੀਓ ਨਹੀਂ, ਉਦਣ ਆਪਣਾ ਮੇਰਾ ਮੈਚ ਸੀਗਾ, ਤਾਂ ਕਰਕੇ ਗਿਆ ਸੀਗਾ ਮੈਂ। ਫੋਟੋ ਨਹੀਂ, ਵੀਡੀਓ ਆ। ਉਹ ਜੱਫੀ ਪਾ ਕੇ ਖਲੋਤੀ ਕਿਤੇ ਵੀਡੀਓ ਆ। ਸੋਹਣੇ ਲੱਗਣ ਡੇ ਬਹੁਤ। ਬਸ ਮੈਂ ਮੈਚਿੰਗ ਕੀਤੀ, ਮੈਂ ਭਾਜੀ ਨੂੰ ਤੇ ਮਿਲਿਆ, ਤੁਸੀਂ ਤੇ ਮੇਰੇ ਲਾਗੇ ਨਹੀਂ ਖਲੋਤੇ ਉਦੋਂ ਦੇ, ਉਧਰੋਂ ਤੇ ਘੁੰਮ ਕੇ ਲੰਘ ਗਏ।
ਸਾਰੀਆਂ ਫੈਮਿਲੀ ਨੂੰ ਜੀ ਆਇਆਂ ਨੂੰ।
ਉਹ ਭਾਜੀ ਲੱਗ ਪਏ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਲੱਗ ਗਿਆ, ਸਾਰੀ ਫੈਮਿਲੀ ਇਕੱਠੀਆਂ ਹੋਈਆਂ ਨੇ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਆਪਾਂ ਕੇਕ ਕਟਿੰਗ ਕਰਨੀ ਆ। Please come on the stage. Thank you so much.
ਨਹੀਂ, ਨਹੀਂ, ਆਏ ਆ, ਮਿਲੇ ਆ।
ਕਿੰਨਾਂ ਨੂੰ? ਉਹਨਾਂ ਦੀ ਪਛਾਣ ਨਹੀਂ ਹੈਗੀ।
ਨਹੀਂ, ਕਿੰਨੇ ਜਾਣੇ ਆ ਜਿਹੜੇ ਸਾਨੂੰ ਪੁੱਛਦੇ, ਮੈਂ ਹੋਣਾ ਉਹਨਾਂ ਨੇ।
ਅੱਛਾ, ਨਹੀਂ, ਓਦਾਂ ਮਿਲ ਕੇ ਗਏ ਮੈਨੂੰ, ਆਂਟੀ ਇੱਕ ਮਿਲ ਕੇ ਗਏ ਆ। ਓਦਾਂ ਪਛਾਣ ਨਹੀਂ, ਮੈਂ ਜਿਨ੍ਹਾਂ ਦੀ ਗੱਲ ਕਰਨ ਡਿਆ।
ਮੰਮੀ ਦੀਆਂ ਸਹੇਲੀਆਂ ਹੀ ਇਕੱਠੀਆਂ ਹੋਈਆਂ ਸਾਰੀਆਂ ਕਿ ਤਾਂ ਕਰਕੇ। ਮੇਰੀ ਗੱਲ ਸੁਣ, ਮੇਰੇ ਵਲੌਗ 'ਚ ਮੈਨੂੰ ਛੱਡ ਕੇ ਸਾਰੇ ਹੁੰਦੇ ਆ। ਮੈਂ ਗਾੜੀ ਸੱਜ ਸੱਜ ਕੇ ਖਲੋ ਜਾਂਦੀਆਂ ਕੈਮਰੇ ਗਾੜੀ, ਹਨਾ? ਕੋਈ ਨਹੀਂ ਆਉਂਦਾ। ਚਲੋ ਜਾਓ ਤੁਸੀਂ, ਚਲੋ। ਮੈਂ ਵੈਸੇ ਤੁਹਾਨੂੰ ਇੰਟਰੋਡਿਊਸ ਕੀਤਾ ਆਪਣੇ ਚੈਨਲ ਤੇ ਪਹਿਲਾਂ? ਨਹੀਂ ਕੀਤਾ? ਨਹੀਂ ਕੀਤਾ। ਅਮਨ ਭਾਬੀ ਦੀ ਭੈਣ ਦਾ ਘਰ ਵਾਲਾ। ਮੈਂ ਵਾਹਵਾ ਲੰਮਾ ਚੌੜਾ ਕਰ ਗਿਆ ਹੁੰਦਾ, ਹਨਾ? ਤੇ ਭਾਜੀ ਕੋਲ ਮੈਂ ਪਹਿਲੀ ਵਾਰ ਆਇਆ, ਬੜੇ ਚਿਰ ਦੇ ਬੁਲਾਉਣ ਡਏ ਤੇ ਬੜੇ ਚਿਰ ਬਾਅਦ ਐਰਕਾਂ ਆਏ।
ਅਮਨ ਭਾਬੀ ਦਾ ਜੀਜਾ।
ਆਹੋ, ਹੁਣ ਭਾਬੀ ਮੇਰਾ।
ਹਾਂ।
ਨਹੀਂ, ਬਹੁਤ ਵਧੀਆ
ਭਾਈ ਬਹੁਤ ਚਿਰ ਬਾਅਦ ਮਿਲੇ, ਮਿਲਦੇ ਨਹੀਂ ਹੁੰਦੇ, ਬਿਜ਼ੀ ਬਹੁਤ ਰਹਿੰਦੇ।
ਸਿੱਧੇ ਪੁਆਇੰਟ ਤੇ ਆ।
ਨਹੀਂ, ਠੀਕ ਆ, ਠੀਕ ਆ, ਬਹੁਤ ਵਧੀਆ ਲੱਗਾ ਮਿਲ ਕੇ।
Bye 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 bye.
ਮੈਂ ਸੱਦਾ ਦੇਣਾ ਤੁਹਾਨੂੰ, ਰੈਂਗੋ ਦੀ ਲੋਹੜੀ ਵੰਡਣੀ ਆ ਅਸੀਂ। ਤੇ ਤੁਸੀਂ ਸਾਡੇ ਕੋਲ 2 ਦਿਨ ਰਹਿਣਾ ਵਾ ਰੌਣਕਾਂ ਲਾਉਣ ਲਈ।
ਸੰਭਾਲੂ ਪੂਰਾ ਘਰ ਤੁਹਾਡਾ। ਤਿਆਰੀ ਵੀ ਕਰਨੀ ਪੈਣੀ ਹੈ ਨਾ।
ਘਰ ਕਿਉਂ, ਇਹ ਮੇਨ ਪ੍ਰਾਹੁਣੀ ਹੋਣੀ ਆ। ਇਹ ਸਿਰਫ ਰੈਂਗੋ ਸੰਭਾਲੂਗੀ, ਹੋਰ ਕੋਈ ਨਹੀਂ।
ਇੱਕ ਜੈਂਟ ਦੀ ਸਾਲੇ ਆ ਰੈਂਗੋ ਦਾ ਮੂੰਹ ਵੀ ਚੁੰਮ ਲੈਂਦਾ।
ਰੈਂਗੋ, ਚਲੋ, ਖੁੱਲੀ ਨਹੀਂ ਲਿਫਟ ਹਲੇ। ਚਲੋ ਵੀ ਚਲੋ। ਉਹ ਤੇ ਅੱਜ ਫੇਰ ਮੇਨ ਵਾ ਨਾ ਦੋਵੇਂ, ਇੱਕੋ ਜਿਹੇ ਰੰਗ। ਬਹੁਤ ਸੋਹਣੇ ਲੱਗਣ ਡਏ ਦੋਵੇਂ ਜਣੇ, ਬਹੁਤ ਸੋਹਣੇ। ਪ੍ਰੋਗਰਾਮ ਵੀ ਬਹੁਤ ਸੋਹਣਾ ਹੈ ਤੁਹਾਡਾ, ਬਹੁਤ ਇੰਜੋਏ ਕੀਤਾ ਅਸੀਂ।
ਨਹੀਂ, ਚੰਗੀ।
ਬਹੁਤ ਚੰਗਾ ਸੁਭਾਅ ਪਰ ਉਹਦਾ।
ਨਹੀਂ, ਮੈਨੂੰ ਆ ਬੜੀ ਚੰਗੀ।
ਬਹੁਤ ਚੰਗੀ ਲੱਗਦੀ ਮੈਨੂੰ ਬਹੁਤ। ਚਲੋ ਜੀ, ਪ੍ਰੋਗਰਾਮ ਖਤਮ ਹੋ ਗਿਆ ਤੇ ਹੁਣ ਹਨੇਰਾ ਵੀ ਹੋ ਚੱਲਿਆ। ਹਨੇਰਾ ਤਾਂ ਨਹੀਂ ਹਲੇ, ਉਦਾਂ ਸ਼ਾਮਾਂ ਪੈ ਗਈਆਂ ਵਾ।
ਹੋ ਜਾਣਾ ਘਰ ਜਾਂਦੇ ਜਾਂਦੇ।
ਤੇ ਨਹੀਂ, 5 ਵਜੇ ਕਿੱਥੇ ਹਨੇਰਾ?
5 ਵਜੇ ਹੋ ਜਾਂਦਾ ਵਾ ਕਿ 5 ਵਜੇ।
ਤੇ ਚੱਲੇ ਹੁਣ ਵਾਪਸ। ਬਹੁਤ ਵਧੀਆ ਪ੍ਰੋਗਰਾਮ ਸੀ, ਬਹੁਤ ਇੰਜੋਏ ਕੀਤਾ, ਨੱਚ ਵੀ ਲਿਆ ਅੱਜ। ਉਦਾਂ ਸੋਚਿਆ ਨਹੀਂ ਨੱਚਾਂਗੇ, ਮੈਂ ਤਾਂ ਨਹੀਂ ਸੋਚਿਆ ਵੀ ਨੱਚਾਂਗੇ। ਤੇ ਨਾਲੇ ਚਲੋ, ਮੈਂ ਤਾਂ ਪਹਿਲੀ ਵਾਰ ਆਇਆ ਇਹਨਾਂ ਕੋਲ ਨਾ। ਉਧਰ ਤੁਸੀਂ ਦੂਸਰੀ ਵਾਰ ਆਏ ਤੇ ਮੈਂ ਪਹਿਲੀ ਵਾਰ ਆਇਆ। ਤੁਸੀਂ ਨਹੀਂ ਨਾ, ਇੱਕ ਵਾਰ ਹੀ ਆਏ ਤੁਸੀਂ ਮੇਰੇ ਤੋਂ। ਕਿਉਂ, ਇੱਕ ਰੋਟੀ ਖਾਣ ਆਏ?
ਦੋ ਤਿੰਨ ਵਾਰ ਆ ਗਏ ਅਸੀਂ।
ਚਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ thank you for watching.